ਮੋਗਾ ਦੇ ਬੰਦ ਫਾਟਕ ਦੇ ਨੇੜੇ ਮਸ਼ਹੂਰ ਇੱਕ ਫੈਕਟਰੀ 'ਚ ਚੋਰ ਵਾਰਦਾਤ ਕਰ ਗਏ। ਚਾਰ ਬੰਦੇ ਇੱਥੇ ਦਾਖਲ ਹੋਏ ਤੇ ਕਾਂਡ ਕਰਕੇ ਫਰਾਰ ਹੋ ਗਏ। ਇੱਥੇ ਫੈਕਟਰੀ ਦੇ ਵਿੱਚ ਚੋਰਾਂ ਨੇ ਗੱਲੇ 'ਚ ਪਈ ਨਕਦੀ ਚੋਰੀ ਕਰਕੇ ਲੈ ਗਏ। ਚੋਰੀ ਦੀ ਘਟਨਾ ਫੈਕਟਰੀ ਦੇ ਵਿੱਚ ਲੱਗੇ ਕੈਮਰਿਆਂ 'ਚ ਕੈਦ ਹੋ ਗਈ ਹੈ। ਪਹਿਲਾਂ ਚੋਰਾਂ ਨੇ ਫੈਕਟਰੀ ਦੇ ਬਾਹਰ ਵਾਲਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਤੋੜ ਨਹੀਂ ਸਕੇ, ਜਿਸ ਤੋਂ ਬਾਅਦ ਗਲੀ ਦੇ ਅੰਦਰ ਵਾਲਾ ਸ਼ਟਰ ਤੋੜ ਕੇ ਫੈਕਟਰੀ ਦੇ ਅੰਦਰ ਵੜ ਗਏ ਚੋਰ। ਤਾਂ ਇਹ ਪੂਰੀ ਵਾਰਦਾਤ CCTV 'ਚ ਕੈਦ ਹੋ ਗਈ ਹੈ। ਦੇਖ ਸਕਦੇ ਹੋ ਕਿਵੇਂ ਇੱਥੇ ਚੋਰ ਫੋਲਾ ਫਰਾਲੀ ਕਰ ਰਹੇ ਨੇ। ਬੇਸ਼ੱਕ ਇਹ ਸਾਰੀ ਘਟਨਾ CCTV 'ਚ ਕੈਦ ਹੋ ਗਈ ਹੈ, ਪਰ ਫਿਲਹਾਲ ਚੋਰ ਅਜੇ ਕਾਬੂ ਤੋਂ ਬਾਹਰ ਨੇ। ਦੁਕਾਨਦਾਰ ਨੇ ਚੋਰੀ ਦੀ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਪੁਲਿਸ CCTV footage ਦੇ ਆਧਾਰ ਤੇ ਜਾਂਚ 'ਚ ਜੁਟ ਗਈ ਹੈ। ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ।
ਕੀ ਨਾਮ ਹੈ ਜੀ ਤੁਹਾਡਾ?
ਅਜੇ ਕੁਮਾਰ ਜੀ।
ਕੀ ਕੰਮ ਕਰਦੇ ਹੋ?
ਚੌਧਰੀ ਰਾਮ ਦੀ ਹੱਟੀ ਤਾਰਾ ਫੀਡ ਦਾ ਕੰਮ ਹੈ ਜੀ ਸਾਡਾ, ਰਾੜੀ ਦੀ ਚੱਕੀ ਹੈ ਜੀ।
ਕੀ ਹੋਇਆ ਜੀ?
ਹੋਇਆ ਜੀ ਇਸ ਤਰ੍ਹਾਂ ਹੈ, ਕੱਲ੍ਹ ਅੱਜ ਸਵੇਰੇ 4 ਵਜੇ ਚੋਰ ਪਏ ਹੈ ਜੀ। ਪਹਿਲਾਂ ਉਹਨਾਂ ਨੇ ਮੂਹਰਲਾ ਸ਼ਟਰ ਭੰਨਣ ਦੀ ਕੋਸ਼ਿਸ਼ ਕੀਤੀ ਹੈ, ਬਾਅਦ 'ਚ ਉਹਨਾਂ ਨੇ ਦੂਜਾ ਸ਼ਟਰ ਭੰਨ ਕੇ ਅੰਦਰ ਆਏ ਹੈ ਜੀ। 6-7 ਹਜ਼ਾਰ ਰੁਪਈਆ ਲੈ ਗਏ ਹੈ ਜੀ, ਭੰਨ ਤੋੜ ਕਰ ਗਏ ਹੈ, ਗੱਲੇ ਤੋੜ ਗਏ ਹੈ ਜੀ। ਮੇਰੀ ਨਹੀਂ, ਕੋਈ ਪਛਾਣ 'ਚ ਨਹੀਂ ਆ ਰਹੇ ਜੀ, ਅਣਪਛਾਤੇ ਬੰਦੇ ਆ ਜੀ।
ਕੋਈ ਪਹਿਚਾਣ ਚ ਆ ਰਹੇ ਕੌਣ ਨੇ?
ਦੋ ਮੋਟਰਸਾਈਕਲ ਆ, ਬਿਨਾਂ ਨੰਬਰ ਪਲੇਟਾਂ ਤੋਂ ਹੈ ਜੀ।
ਕਿੰਨੇ ਬੰਦੇ ਸੀ?
ਚਾਰ ਬੰਦੇ ਹੈ ਜੀ। ਮੇਰੀ ਹਾਂਜੀ, ਪਹਿਲਾਂ ਮੂਹਰਲਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਜੀ, ਉਹ ਟੁੱਟਿਆ ਨਹੀਂ ਦਫ਼ਤਰ ਦਾ।
ਪਹਿਲਾਂ ਪਹਿਲਾਂ ਸ਼ਟਰ ਤੋੜਨ ਦੀ ਕੋਸ਼ਿਸ਼? ਦਫ਼ਤਰ ਦਾ?
ਬਾਅਦ 'ਚ ਉਹਨਾਂ ਨੇ ਵੱਡਾ ਸ਼ਟਰ ਤੋੜ ਕੇ ਅੰਦਰ ਆਏ ਆ ਜੀ, ਭੰਨ ਤੋੜ ਕੀਤੀ ਹੈ ਤੇ 6-7 ਹਜ਼ਾਰ ਰੁਪਈਆ ਚੋਰੀ ਕਰਕੇ ਲੈ ਗਏ ਆ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ 5:30 ਵਜੇ ਪਤਾ ਲੱਗਿਆ ਜੀ।
ਕੋਈ ਕੰਪਲੇਂਟ ਕੀਤੀ ਜਾਣ?
ਕੰਪਲੇਂਟ ਹਾਂਜੀ ਥਾਣੇ ਕੀਤੀ ਹੈ ਜੀ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਸ਼ਹਿਰ ਵਿੱਚ ਬਹੁਤ ਹਾਹਾਕਾਰ ਮੱਚੀ ਪਈ ਹੈ ਜੀ। ਇੰਨੀ ਚੋਰੀ ਹੋ ਰਹੀ ਹੈ ਜੀ, ਕੋਈ ਬੰਦਾ ਸੇਫ ਨਹੀਂ ਹੈ। ਤਾਂ ਹੀ ਲੋਕ ਪੰਜਾਬ ਛੱਡ ਕੇ ਬਾਹਰ ਨੂੰ ਜਾ ਰਹੇ ਹੈ ਜੀ, ਇੱਥੇ ਕੋਈ ਸੇਫਟੀ ਨਹੀਂ ਹੈ। ਦਿਨ ਬਰ ਦਿਨ ਚੋਰੀਆਂ, ਡਕੈਤੀਆਂ, ਕਿਸੇ ਦੀ ਚੈਨੀ ਲਾਹ ਲਈ, ਮੁੰਦਰੀ ਲਾਹ ਲਈ, ਦਿਨ ਦਿਹਾੜੇ ਕਿਸੇ ਦਾ ਕਤਲ ਹੋ ਗਿਆ, ਸਭ ਕੁਝ ਇੱਥੇ ਹੋ ਰਿਹਾ ਜੀ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਤੇ ਨੱਥ ਪਾਈ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਅਜੇ ਕੁਮਾਰ ਜੀ।
ਕੀ ਕੰਮ ਕਰਦੇ ਹੋ?
ਚੌਧਰੀ ਰਾਮ ਦੀ ਹੱਟੀ ਤਾਰਾ ਫੀਡ ਦਾ ਕੰਮ ਹੈ ਜੀ ਸਾਡਾ, ਰਾੜੀ ਦੀ ਚੱਕੀ ਹੈ ਜੀ।
ਕੀ ਹੋਇਆ ਜੀ?
ਹੋਇਆ ਜੀ ਇਸ ਤਰ੍ਹਾਂ ਹੈ, ਕੱਲ੍ਹ ਅੱਜ ਸਵੇਰੇ 4 ਵਜੇ ਚੋਰ ਪਏ ਹੈ ਜੀ। ਪਹਿਲਾਂ ਉਹਨਾਂ ਨੇ ਮੂਹਰਲਾ ਸ਼ਟਰ ਭੰਨਣ ਦੀ ਕੋਸ਼ਿਸ਼ ਕੀਤੀ ਹੈ, ਬਾਅਦ 'ਚ ਉਹਨਾਂ ਨੇ ਦੂਜਾ ਸ਼ਟਰ ਭੰਨ ਕੇ ਅੰਦਰ ਆਏ ਹੈ ਜੀ। 6-7 ਹਜ਼ਾਰ ਰੁਪਈਆ ਲੈ ਗਏ ਹੈ ਜੀ, ਭੰਨ ਤੋੜ ਕਰ ਗਏ ਹੈ, ਗੱਲੇ ਤੋੜ ਗਏ ਹੈ ਜੀ। ਮੇਰੀ ਨਹੀਂ, ਕੋਈ ਪਛਾਣ 'ਚ ਨਹੀਂ ਆ ਰਹੇ ਜੀ, ਅਣਪਛਾਤੇ ਬੰਦੇ ਆ ਜੀ।
ਕੋਈ ਪਹਿਚਾਣ ਚ ਆ ਰਹੇ ਕੌਣ ਨੇ?
ਦੋ ਮੋਟਰਸਾਈਕਲ ਆ, ਬਿਨਾਂ ਨੰਬਰ ਪਲੇਟਾਂ ਤੋਂ ਹੈ ਜੀ।
ਕਿੰਨੇ ਬੰਦੇ ਸੀ?
ਚਾਰ ਬੰਦੇ ਹੈ ਜੀ। ਮੇਰੀ ਹਾਂਜੀ, ਪਹਿਲਾਂ ਮੂਹਰਲਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਜੀ, ਉਹ ਟੁੱਟਿਆ ਨਹੀਂ ਦਫ਼ਤਰ ਦਾ।
ਪਹਿਲਾਂ ਪਹਿਲਾਂ ਸ਼ਟਰ ਤੋੜਨ ਦੀ ਕੋਸ਼ਿਸ਼? ਦਫ਼ਤਰ ਦਾ?
ਬਾਅਦ 'ਚ ਉਹਨਾਂ ਨੇ ਵੱਡਾ ਸ਼ਟਰ ਤੋੜ ਕੇ ਅੰਦਰ ਆਏ ਆ ਜੀ, ਭੰਨ ਤੋੜ ਕੀਤੀ ਹੈ ਤੇ 6-7 ਹਜ਼ਾਰ ਰੁਪਈਆ ਚੋਰੀ ਕਰਕੇ ਲੈ ਗਏ ਆ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ 5:30 ਵਜੇ ਪਤਾ ਲੱਗਿਆ ਜੀ।
ਕੋਈ ਕੰਪਲੇਂਟ ਕੀਤੀ ਜਾਵੇ?
ਕੰਪਲੇਂਟ ਹਾਂਜੀ ਥਾਣੇ ਕੀਤੀ ਹੈ ਜੀ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਸ਼ਹਿਰ ਵਿੱਚ ਬਹੁਤ ਹਾਹਾਕਾਰ ਮੱਚੀ ਪਈ ਹੈ ਜੀ। ਇੰਨੀ ਚੋਰੀ ਹੋ ਰਹੀ ਹੈ ਜੀ, ਕੋਈ ਬੰਦਾ ਸੇਫ ਨਹੀਂ ਹੈ। ਤਾਂ ਹੀ ਲੋਕ ਪੰਜਾਬ ਛੱਡ ਕੇ ਬਾਹਰ ਨੂੰ ਜਾ ਰਹੇ ਹੈ ਜੀ। ਇੱਥੇ ਕੋਈ ਸੇਫਟੀ ਨਹੀਂ ਹੈ। ਦਿਨ ਬਰ ਦਿਨ ਚੋਰੀਆਂ, ਡਕੈਤੀਆਂ, ਕਿਸੇ ਦੀ ਚੈਨੀ ਲਾਹ ਲਈ, ਮੁੰਦਰੀ ਲਾਹ ਲਈ, ਦਿਨ ਦਿਹਾੜੇ ਕਿਸੇ ਦਾ ਕਤਲ ਹੋ ਗਿਆ, ਸਭ ਕੁਝ ਇੱਥੇ ਹੋ ਰਿਹਾ ਜੀ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਤੇ ਨੱਥ ਪਾਈ ਜਾਵੇ।